ਟਰੰਪ ਸਰਕਾਰ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਗਈ ਹੈ ਜੀ ਅੱਜ, ਤੇ ਇਸ ਅਨਾਉਂਸਮੈਂਟ ਦੇ ਵਿੱਚ ਜਿਹੜੀ ਅਮਰੀਕਾ ਦੀ ਕੰਪਿਊਟਰ ਕੰਪਨੀ ਹੈਗੀ ਆ ਡੈਲ ਕੰਪਨੀ, ਉਹਦੇ ਮਾਲਕ ਹੈਗੇ ਆ ਮਾਈਕਲ ਡੈਲ, ਉਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਰਲ ਕੇ ਇੱਕ ਅਨਾਉਂਸਮੈਂਟ ਕੀਤੀ ਹੈ ਕਿ ਜੁਲਾਈ 4th 2026 ਤੋਂ ਜਿਹੜਾ ਵੀ ਬੱਚਾ ਅਮਰੀਕਾ ਵਿੱਚ ਬੋਰਨ ਹੋਊਗਾ, ਉਹਦਾ ਇੱਕ ਬੈਂਕ ਅਕਾਊਂਟ ਖੁੱਲੂਗਾ ਜਿਹਦਾ ਨਾਮ ਰੱਖਿਆ ਹੈਗਾ ਟਰੰਪ ਅਕਾਊਂਟ, ਤੇ ਉਹਦੇ ਅਕਾਊਂਟ ਦੇ ਵਿੱਚ $1000 ਜਿਹੜਾ ਆ, ਜੋ ਪੈਸਾ ਹੈਗਾ ਆ ਡੈਲ ਕੰਪਨੀ ਵੱਲੋਂ ਡੋਨੇਟ ਕੀਤਾ, ਉਹ ਉਹਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਜਾਊਗਾ। ਤੇ ਇਹ ਰਾਸ਼ੀ ਜਿਹੜੀ ਹੈ ਆਪਣੇ ਆਪ ਹੀ ਹਰ ਸਾਲ ਵੱਧਦੀ ਜਾਊਗੀ, ਕਿਉਂਕਿ ਇਸ ਅਕਾਊਂਟ ਨੂੰ ਮਾਰਕੀਟ ਅਕਾਊਂਟ ਦੇ ਨਾਲ ਜੋੜ ਦਿੱਤਾ ਜਾਊਗਾ, ਜਿਹਦੇ ਵਿੱਚ ਕਹਿ ਲਓ ਕਿ ਸ਼ੇਅਰ ਮਾਰਕੀਟ ਹੋਊਗੀ, ਉਹਦੇ ਨਾਲ ਲੱਗ ਜਾਊਗਾ। ਜਿੰਨਾ ਵੀ ਇਹਦੇ ਵਿੱਚ ਵਾਧਾ ਹੋਊਗਾ, ਚਾਹੇ ਉਹ ਕਿੰਨੇ ਪਰਸੈਂਟ ਵੀ ਹੋਵੇ, ਉਹ ਪੈਸੇ ਇਹਦੇ ਵਿੱਚ ਆਪਣੇ ਆਪ ਜਮ੍ਹਾਂ ਹੁੰਦੇ ਰਹਿਣਗੇ। ਪਲੱਸ ਜਿਹੜੇ ਬੱਚੇ ਦੇ ਪੇਰੈਂਟਸ ਹੈਗੇ ਆ, ਉਹ ਜੇ ਜਿੰਨੇ ਵੀ ਇਹ 'ਚ ਪੈਸੇ ਪਾਉਣੇ ਚਾਹੁੰਦੇ ਆ, 1000, 2000 ਜਾਂ 5000 ਸਾਲ ਦਾ, ਉਹ ਵੀ ਨਾਲ ਪੈਂਦਾ ਜਾਊਗਾ, ਉਹ ਵੀ ਟੈਕਸ ਫ੍ਰੀ ਮਨੀ ਹੋਊਗੀ। ਤੇ ਜਦੋਂ ਤੱਕ ਬੱਚਾ ਜਿਹੜਾ ਤਕਰੀਬਨ 18 ਸਾਲ ਦਾ ਹੁੰਦਾ ਆ, ਤੇ ਤਕਰੀਬਨ 1.5 ਲੱਖ ਤੋਂ ਜ਼ਿਆਦਾ ਕਹਿੰਦੇ ਆ ਕਿ ਉਹਦੇ ਵਿੱਚ ਪੈਸਾ ਜਿਹੜਾ ਆ ਇਕੱਠਾ ਹੋ ਸਕਦਾ ਆ, ਕਿ ਉਹ ਹੁਣ ਅਮਰੀਕਾ ਦੇ ਵਿੱਚ ਜੰਮਦਾ ਬੱਚਾ ਹੀ ਕਹਿੰਦੇ ਆ ਅਮੀਰ ਹੋਊਗਾ ਤੇ ਉਹਦੇ ਸਿਰ ਤੇ ਕੋਈ ਕਰਜ਼ਾ ਨਹੀਂ ਹੋਊਗਾ। ਇਹ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਹੋਣ ਲੱਗਾ ਆ ਕਿ ਕੋਈ ਸਰਕਾਰ ਜਿਹੜੀ ਹੈ ਅਮਰੀਕਾ ਵਿੱਚ ਜੰਮਣ ਵਾਲੇ ਬੱਚੇ ਜਿਹੜੇ ਆ ਉਹਨਾਂ ਦੇ ਜਨਮ ਤੋਂ ਹੀ ਉਹਦਾ ਅਕਾਊਂਟ ਓਪਨ ਕਰ ਦਿੱਤਾ ਜਾਊਗਾ ਤੇ ਉਹਦੇ ਵਿੱਚ ਸਰਕਾਰ ਵੱਲੋਂ ਜਿਹੜੇ ਆ ਪੈਸੇ ਜਮ੍ਹਾਂ ਕਰਾ ਦਿੱਤੇ ਜਾਣਗੇ। ਪਰ ਭਾਵੇਂ ਕਿ ਇਹ ਪੈਸੇ ਜਿਹੜੇ ਆ, ਇਹ ਜਿਹੜੇ ਡੈਲ ਕੰਪਨੀ ਦੇ ਮਾਲਕ ਹੈਗੇ ਆ, ਉਹ ਦੋਵੇਂ ਹਸਬੈਂਡ ਵਾਈਫ, ਉਹਨਾਂ ਨੇ ਇਹ ਅਨਾਉਂਸਮੈਂਟ ਕੀਤੀ ਹੈ ਪ੍ਰੈਜ਼ੀਡੈਂਟ ਟਰੰਪ ਦੇ ਆਫਿਸ ਵਿੱਚੋਂ, ਵਾਈਟ ਹਾਊਸ ਵਿੱਚੋਂ, ਕਿ ਅਸੀਂ ਡੋਨੇਟ ਕਰਾਂਗੇ ਅਗਲੇ 5 ਸਾਲ ਤੱਕ।